ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦੇ ਦੁਆਰਾ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਅਤੇ ਆਧੁਨਿਕ 82 ਕਰੋੜ ਦੀ ਲਾਗਤ ਤੇ ਨਾਲ ਬਣਨ ਜਾ ਰਹੇ 256 ਬੈੱਡਾਂ ਦੇ ਟ੍ਰੋਮਾ ਸੈਂਟਰ ਦਾ ਨੀਂਹ ਪੱਥਰ ਰੱਖਿਆ ਗਿਆ। ਬੋਲੇ 1.5 ਸਾਲ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਵੇਗਾ ਜਿਸ ਤੋਂ ਬਾਅਦ ਕਿਸੇ ਵੀ ਮਰੀਜ਼ ਨੂੰ ਐਮਰਜੈਂਸੀ ਸੇਵਾਵਾਂ ਦੇ ਚਲਦੇ ਚੰਡੀਗੜ੍ਹ ਜਾਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਪਵੇਗੀ। ਇਸ ਦੇ ਨਾਲ ਹੀ ਉਹਨਾਂ ਦੇ ਦੁਆਰਾ ਰੈਜ਼ੀਡੈਂਟ ਡਾਕਟਰਾਂ ਦੀ ਸਹੂਲਤ ਤੇ ਰਹਿਣ ਦੇ ਲਈ 15 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਨ ਜਾ ਰਹੇ ਬਿਲਡਿੰਗ ਦਾ ਵੀ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ মিডিਆ ਦੇ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਬਲਵੀਰ ਸਿੰਘ ਨੇ ਕੀ ਦੱਸਿਆ ਉਹ ਸੁਣਦੇ ਹਾਂ ਤੇ ਕਿਹੜੇ-ਕਿਹੜੇ ਉਂਦਰਾਤਨਾ ਦਿੱਤੇ ਆ ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰ ਸਤਿ ਸ਼੍ਰੀ ਅਕਾਲ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਟਿਆਲੇ ਤੋਂ ਸਿਹਤ ਕ੍ਰਾਂਤੀ ਸ਼ੁਰੂਆਤ ਕੀਤੀ ਸੀ ਯੋਗਾ ਵੀ ਇੱਥੋਂ ਸ਼ੁਰੂ ਹੋਇਆ ਜਿਹੜੀਆਂ ਸਾਰੇ ਸਰਕਾਰੀ ਹਸਪਤਾਲਾਂ ਚ ਪ੍ਰਾਇਮਰੀ ਕੇਅਰ ਪਰਲਾ ਕਲੀਨਿਕ ਔਰ ਸੈਕੰਡਰੀ ਕੇਅਰ ਡਿਸਟ੍ਰਿਕਟ ਹਸਪਤਾਲ ਔਰ ਸਾਰਿਆਂ ਦੇ ਵਿੱਚ ਜਿਹੜੀਆਂ ਦਵਾਈਆਂ ਫ੍ਰੀ ਉਹ ਵੀ ਇੱਥੋਂ ਸ਼ੁਰੂ ਹੋਇਆ ਔਰ ਤੀਜਾ ਸੀ ਸਾਡਾ ਟਰਸ਼ੀਅਰੀ ਕੇਅਰ ਜਿਹਦੇ ਵਿੱਚ ਸਾਡਾ ਮੈਡੀਕਲ ਕਾਲਜ ਜਵਾਂਦੇ ਆ ਔਰ ਜਿਹੜੀਆਂ ਪੰਜਾਬ ਇੰਸਟੀਚਿਊਟ ਆਫ ਡਿਵਰਸਿਟੀ ਬਿਓਲੋਜੀ ਸਾਇੰਸ ਜਵਾਂਦੇ ਆ ਅੱਜ ਇੱਕ ਬਹੁਤ ਵੱਡਾ ਦਿਨ ਹੈ ਜੀ ਅੱਜ ਸਾਡੇ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ ਪਟਿਆਲੇ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਤੋਹਫਾ ਕਹੂੰਗਾ ਮੈਂ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਯੋਗਦਾਨ ਲੋਕਾਂ ਦੀ ਸੇਵਾ ਵਾਸਤੇ ਉਹਦੇ ਵਿੱਚ ਜਦੋਂ ਤੁਹਾਨੂੰ ਯਾਦ ਹੋਣਾ ਕਿ ਪਿਛਲੀਆਂ ਸਰਕਾਰਾਂ ਵੇਲੇ ਜਦੋਂ ਕੋਈ ਐਕਸੀਡੈਂਟ ਦਾ ਕੇਸ ਆਂਦਾ ਸੀ ਹੈੱਡ ਜਰੀ ਦਾ ਕੇਸ ਆਂਦਾ ਸੀ ਕਹਿੰਦਾ ਸੀ ਚੰਡੀਗੜ੍ਹ ਲੈ ਜਾਓ ਜਾਂ ਪ੍ਰਾਈਵੇਟਸ ਲੈ ਜਾਓ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਐਮਰਜੈਂਸੀ ਦੇ ਉੱਪਰ 100 ਬੈਡ ਜਿਹੜੇ ਅਸੀਂ ਤੁਹਾਨੂੰ ਯਾਦ ਹੋਣਾ ਕਿ ਅਸੀਂ ਆਈਸੀਯੂ ਸ਼ੁਰੂ ਕੀਤਾ ਸੀ ਔਰ ਸੁਪਰ ਸਪੈਸ਼ਲਿਟੀ ਬੈਂਕ ਦੇ ਵਿੱਚ ਸਾਡੇ ਸਾਡੀ ਸਰਕਾਰ ਆਣ ਤੋਂ ਬਾਅਦ ਉੱਥੇ ਹਾਰਟ ਦੇ ਡ ਇਹ ਸਾਰੀਆਂ ਸਰਕਸ ਜਿਹੜੀਆਂ ਹੈਗੀਆਂ ਲਾਬ ਸ਼ੁਰੂ ਹੋਈਆਂ ਤੇ ਅੱਜ ਜਿਹੜਾ ਹੈਗਾ ਅਸੀਂ 256 ਬੈੱਡ ਦਾ ਜਿਹੜਾ ਹੈਗਾ ਉਹ ਟਰਾਮਾ ਸੈਂਟਰ ਉਹਦੇ ਨਾਲ ਜਿਹੜਾ 50 ਬੈੱਡ ਦਾ ਉਹ ਆਲਮੋਸਟ ਇਸ ਸਾਲ ਦੇ ਵਿੱਚ ਤਿਆਰ ਹੋ ਜਾਏਗਾ ਇਹਨੂੰ ਲੱਗਣਗੇ 16-18 ਮਹੀਨੇ ਤੇ ਇਹ 256 ਬੈੱਡ ਹੋਣਗੇ 82 ਕਰੋੜ ਰੁਪਏ ਦੇ ਤੇ ਖਰਚ ਆਏਗਾ ਔਰ ਨਾਲ ਜਿਹੜਾ 50 ਬੈੱਡ ਦਾ ਮਿਲਾ ਕੇ ਸਾਡੇ ਕੋਲੇ 300 ਤੋਂ ਵੱਧ ਜਿਹੜੇ ਐਮਰਜੈਂਸੀ ਦੇ ਬੈੱਡ ਹੋ ਜਾਣਗੇ ਕਿਸੇ ਵੀ ਇੱਕ ਵੀ ਮਰੀਜ਼ ਨੂੰ ਸਾਨੂੰ ਰੈਫਰ ਨਹੀਂ ਕਰਨਾ ਪਏਗਾ ਕਿ ਸਾਡੇ ਕੋਲੇ ਵੈਂਟੀਲੇਟਰ ਬੈੱਡ ਇਹ ਬਹੁਤ ਵੱਡੀ ਜਿਹੜੀ ਹੈਗੀ ਆ ਅੰਮ੍ਰਿਤਜਾ ਨੂੰ ਜਿਹੜੀ ਇਹ ਸਹੂਲਤ ਮਿਲੇਗੀ ਇਹਦੇ ਨਾਲ ਨਾਲ ਜਿਹੜੇ ਬੱਚੇ ਇੱਥੇ ਕੰਮ ਕਰਦੇ ਆ ਜਿਹੜੇ ਪੋਸਟ ਗ੍ਰੈਜੂਏਸ਼ਨ ਕਰਦੇ ਆ ਸੀ ਉਹਨਾਂ ਨੂੰ ਜੂਨੀਅਰ ਰੈਜ਼ੀਡੈਂਟ ਕਹਿੰਦੇ ਆ ਉਹਨਾਂ ਦੇ ਵਾਸਤੇ ਜਿਹੜਾ ਹੈਗਾ ਇੱਕ ਬਹੁਤ ਹੀ ਮਾਡਰਨ ਤੇ ਇਹਦੇ ਵਿੱਚ ਉਹਨਾਂ ਦੇ ਇੱਕ ਬਹੁਤ ਵਧੀਆ ਕਮਰੇ ਆ ਇਹਦੇ ਵਿੱਚ AC ਲਾਉਣ ਦੀ ਪ੍ਰੋਵੀਜ਼ਨ ਹੈ ਔਰ ਉਹਦੇ ਨਾਲ ਉਹਨਾਂ ਦੀ ਉੱਥੇ ਮੈਸ ਸਪੋਰਟਸ ਦੀ ਫੈਸਿਲਿਟੀ ਉਹ ਸਾਰਾ ਜਿਹੜਾ ਉਹ ਵੀ ਤਕਰੀਬਨ ਤਕਰੀਬਨ ਜਿਹੜਾ ਹੈਗਾ ਉਹ 15 ਕਰੋੜ ਰੁਪਏ ਦੇ ਨਾਲ ਉਹ ਤਿਆਰ ਹੋਏਗਾ ਇਹਦੇ ਨਾਲ ਇੱਕ ਜਿਹੜੇ ਪੇਸ਼ੈਂਟਸ ਹੁੰਦੇ ਆ emergancy ਚੋਂ OPD ਚੋਂ ਉਹਨਾਂ ਨੂੰ ਪਹਿਲਾਂ ਲੈਬੋਰੀ ਲੱਭਣੀ ਪੈਂਦੀ ਆ ਫਿਰ ਪੈਸੇ ਕਿਤੇ ਹੋਰ ਦੇਣਾ ਦੇਣ ਵਾਸਤੇ ਜਮ੍ਹਾਂ ਕਰਾਉਣ ਲਈ ਜਾਣਾ ਪੈਂਦਾ ਉਹਦੇ ਚ ਦੋ ਚੀਜ਼ਾਂ ਹੋਈਆਂ ਇੱਕ ਤਾਂ ਹੈਗਾ ਕਿ ਪੇਸ਼ੈਂਟ ਨੇ ਕਿਤੇ ਨਹੀਂ ਜਾਣਾ ਉੱਥੇ ਟੈਸਟ ਹੋ ਜਾਣੇ ਆ ਸਾਰਾ ਕੁਝ ਉੱਥੇ ਹੋਣਾ ਸਾਰੀ ਫੈਸਿਲਿਟੀ ਉੱਥੇ ਹੋਣੀ ਆ ਤੇ ਦੂਜੀ ਗੱਲ ਹੈ ਪੈਸੇ ਦੇਣ ਦਾ ਟਾਂਟਾ ਹੀ ਖਤਮ ਕਰਤਾ ਜੀ ਹੁਣ ਕੀ ਆ ਕਿ ਪਹਿਲਾਂ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਦੀ ਸਰਕਾਰ ਨੇ ਪਹਿਲਾਂ ਬਿਜਲੀ ਦੇ ਬਿੱਲ 90% ਪਰਿਵਾਰਾਂ ਦੇ ਬਿਜਲੀ ਦਾ ਬਿੱਲ ਜ਼ੀਰੋ ਆਂਦਾ ਤੇ ਹੁਣ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਨਵੀਂ ਸਕੀਮ ਲੈ ਕੇ ਆਇਆ ਜੋ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਨੂੰ ਤੋਹਫਾ ਦਿੱਤਾ ਹੈ ਉਹ ਹੈਗਾ ਕਿ ਹਸਪਤਾਲ ਦਾ 100% ਬਿੱਲ ਜ਼ੀਰੋ ਬਹੁਤ ਸਾਰੇ ਪੇਸ਼ੈਂਟਸ ਬੰਨੋ ਦਿਖਾ ਰਹੇ ਸੀਗੇ ਹੁਣ ਪੈਸੇ ਜਮ੍ਹਾਂ ਕਰਾਣੇ ਨਹੀਂ ਜਿਹੜੀ ਬਹੁਤ ਸਾਰੇ ਮੇਰੇ ਭਰਾ ਪੱਤਰਕਾਰ ਵੀ ਪੁੱਛਦੇ ਹੁੰਦੇ ਸੀ ਲੋਕ ਵੀ ਪੁੱਛਦੇ ਹੁੰਦੇ ਸੀ ਕਿ ਤੁਸੀਂ ਇਹਦੇ ਚ ਯੂਜ਼ਰ ਚਾਰਜਸ ਤਾਂ ਹੈਗੇ ਆ ਜੀ ਹੁਣ ਸਾਰੇ ਯੂਜ਼ਰ ਚਾਰਜਸ ਖਤਮ ਹੋ ਗਏ ਕਿਸੇ ਨੇ ਦਵਾਈ ਖਰੀਦਣ ਨਹੀਂ ਜਾਣਾ ਕਿਉਂਕਿ ਸਾਡੇ ਜਿਹੜੇ ਪੰਜਾਬ ਦੇ 100% ਲੋਕਾਂ ਦਾ 10 ਲੱਖ ਦਾ ਹਰ ਪਰਿਵਾਰ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬ ਉਹਦੇ ਵਿੱਚ ਸਾਰੇ ਟੈਸਟ ਸੀਟੀ ਸਕੈਨ ਐਮ ਆਰ ਆਈ ਆਪਰੇਸ਼ਨ ਦੀ ਫੀਸ ਜੋ ਵੀ ਤੁਸੀਂ ਨਾਮ ਲੈ ਸਕਦੇ ਹੋ ਸਾਰੇ ਚਾਰजेस ਉਹਦੇ ਵਿੱਚ ਇਨਕਲੂਡਡ ਹੈ ਮਰੀਜ਼ ਨੇ ਇੱਕ ਨਿੱਕਾ ਪੈਸਾ ਨਹੀਂ ਦੇਣਾ ਮਰੀਜ਼ ਨੇ ਸਿਰਫ ਟਾਈਮ ਸਿਰ ਆ ਕੇ ਆਪਣਾ ਇਲਾਜ ਕਰਾਣਾ ਔਰ ਤੰਦਰੁਸਤ ਹੋ ਕੇ ਆਪਣੇ ਘਰ ਜਾਣਾ ਔਰ ਉਹਨੂੰ ਜਾਣ ਲੱਗੇ ਉਹਨੂੰ 0 0 ਬਿੱਲ ਮਿਲੇਗਾ ਉਹਨੂੰ ਕਿਤੇ ਤੁਹਾਡਾ ਜਿਹੜਾ ਖਰਚਾ ਹੋਇਆ ਇੱਥੇ 0 1 ਰੁਪਿਆ ਵੀ ਖਰਚ ਨਹੀਂ ਹੋਇਆ 0 ਖਰਚਾ ਹੋਇਆ ਤੁਹਾਡਾ ਸੋ ਇਹ ਪਟਿਆਲੇ ਦੇ ਲੋਕਾਂ ਵਾਸਤੇ ਬਹੁਤ ਵੱਡਾ ਦਾਣਾ ਹੈ ਸੋ ਮੈਂ ਪਟਿਆਲੇ ਦੀ ਜਿਹੜੀ ਸਾਰੀ ਜਿੰਨੇ ਵੀ ਸਾਡੇ ਭਰਾ ਆ ਔਰ ਆਸ-ਪਾਸ ਦੇ ਕਿਉਂਕਿ ਜਿਹੜਾ ਇਹ ਸਾਡਾ ਮੈਡੀਕਲ ਕਾਲਜ ਆ ਇਹ ਘੱਟੋ-ਘੱਟ ਵੀ 8-10 ਜ਼ਿਲ੍ਹਿਆਂ ਨੂੰ ਤੇ ਹਰਾਨੇ ਤੋਂ ਵੀ ਪੇਸ਼ੈਂਟਸ ਬਹੁਤ ਆਉਂਦੇ ਆ ਸਾਡੇ ਕੋਲੇ ਤੇ ਉਹਨਾਂ ਸਾਰਿਆਂ ਵਾਸਤੇ ਵੀ ਇਹ ਬਹੁਤ ਵੱਡੀ ਸਹੂਲਤ ਜਿਹੜੀ ਜਿਹੜੀ ਸੋਭਾ ਲੋਕਾਂ ਦੇ ਵਾਸਤੇ ਹੋਏਗੀ ਤੇ ਮੈਂ ਇੱਕ ਵਾਰੀ ਫੇਰ ਆਪਣੇ ਸਾਰੇ ਸਮਾਜੀ ਲੀਡਰਸ਼ਿਪ ਦਾ ਧੰਨਵਾਦ ਆ ਜਿਹੜਾ ਆ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਆ ਸਾਰੇ ਮੇਰੇ ਕੋਲੇ ਆਏ ਜਿਹੜੇ ਮਰੀਜ਼ਾਂ ਦੇ ਹਾਂ ਮਰੀਜ਼ ਹੀ ਹੈਗੇ ਆ ਪੇਸ਼ੈਂਟਸ ਬੈਠੇ ਹੋਇਆ ਸਾਰੇ ਜੀ ਦੇਖੋ ਇਹ ਸਾਰੇ ਮਰੀਜ਼ਾਂ ਦੇ ਕੋਲੇ ਜ਼ੀਰੋ ਔਰ ਜੀ ਆਪਕੋ ਇਹ ਹਸਪਤਾਲਾਂ ਦੇ ਬਿੱਲ ਜ਼ੀਰੋ ਕਰਤੇ ਜੀ ਔਰ ਮੈਂ ਦੂਜੀ ਗੱਲ ਐਡ ਕਰਨੀ ਚਾਹੁੰਦਾ ਵੀ ਕਾਰਡ ਬਣਾਉਣ ਨੂੰ ਟਾਈਮ ਲੱਗ ਸਕਦਾ ਪਰ ਸਕੀਮ ਲਾਗੂ ਹੋ ਚੁੱਕੀ ਆ ਜਿਹੜੇ ਵੀ ਕਿਸੇ ਮੇਰੇ ਭੈਣ ਭਰਾ ਨੂੰ ਰੱਬ ਕਰੇ ਲੋੜ ਨਾ ਪਵੇ ਅਸੀਂ ਅਰਦਾਸ ਕਰਦੇ ਆ ਵੀ ਤੁਸੀਂ ਤੰਦਰੁਸਤ ਰਹੋ ਪਰ ਜੇ ਨੂੰ ਹਸਪਤਾਲ ਜਾਣਾ ਪਵੇ ਉਹ ਹਸਪਤਾਲ ਵਿੱਚ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਨਾਲ ਲੈ ਕੇ ਜਾਣਾ ਮੌਕੇ ਤੇ ਉਸੇ ਵੇਲੇ ਉੱਥੇ ਕਾਰਡ ਬਣ ਕੇ ਇਹ ਸਾਰੇ ਸਾਡੇ ਸਰਕਾਰੀ ਮੈਡੀਕਲ ਕਾਲਜਸ ਤੇ ਜਿਲ੍ਹਾ ਹਸਪਤਾਲ ਤੇ ਸਬ-ਡਿਵੀਜ਼ਨ ਹਸਪਤਾਲ ਜਿਹੜੇ ਸਾਡੇ ਹੈਗੇ ਆ ਇਹ 65 ਦੇ ਕਰੀਬ ਹਸਪਤਾਲ ਆ ਲੈ ਇਹਨਾਂ ਦੇ ਵਿੱਚ ਸੁਵਿਧਾ ਹੈਗੀ ਆ ਕਿ ਮੌਕੇ ਤੇ ਕਾਰਡ ਬਣਾ ਕੇ ਆਪਣਾ ਇਲਾਜ ਕਰਾ ਕੇ ਆਪਣੇ ਘਰ ਜਾਓ ਤੰਦਰੁਸਤ ਕਰੋ ਆਪਣੇ ਪਰਿਵਾਰ ਦੀ ਪਰਵਰਿਸ਼ ਕਰੋ ਡਾਕਟਰ ਸਾਹਿਬ ਜਿਹੜਾ ਕੋਈ ਸਿੰਗਲ ਮੈਨ ਹੈ ਮੰਨ ਲਓ ਕਿ ਇਹਦਾ ਹਸਬੰਡ ਐ ਤੋਂ ਵੀ ਵਾਈਫ ਦਾ ਕੱਲੀ ਦੇ ਵਾਈਫ ਤੇ ਹੈ ਹਸਬੰਡ ਕੱਲਾ ਹੈ ਜਾਂ ਬੱਚੇ ਮੈਰਿਡ ਹੋ ਗਏ ਸਿੰਗਲ ਰਹਿ ਗਿਆ ਉਹਦਾ ਕਾਰਨ ਨਹੀਂ ਬਣ ਰਿਹਾ ਉਹ ਉਹਦਾ ਕਾਰਨ ਦੇਖੋ ਸਾਰਿਆਂ ਦੇ ਕਾਰਡ ਬਣ ਰਹੇ ਆ ਕੁਝ ਇੱਕ ਜਿਹੜੀਆਂ ਹੈਗੀਆਂ ਜਿਵੇਂ ਐਨਐਚਏ ਦਾ ਪੋਰਟਲ ਹੈ ਇਹਦੇ ਵਿੱਚ 2 3 4 ਸਟੈਪਸ ਹੈਗੇ ਆ ਲੇਕਿਨ ਅਸੀਂ ਉਹਦਾ ਬੰਦੋਬਸਤ ਕਰਤਾ ਵੀ ਜੇ ਕੱਲਾ ਬੰਦਾ ਵੀ ਆ ਸਿੰਗਲ ਬੰਦਾ ਵੀ ਆ ਉਹਦਾ ਹਜੇ ਦਿੱਤੇ ਆਪਣੇ ਸੁਵਿਧਾ ਸੈਂਟਰ ਜਾਂ ਜਿਹੜਾ ਸੀਐਸਸੀ ਆ ਜਾਂ ਜਿਹਨੂੰ ਅਸੀਂ ਬੀਐਲਈ ਕਹਿੰਦੇ ਆ ਉੱਥੇ ਕਾਰਡ ਨਹੀਂ ਉਹਦਾ ਬਣ ਰਿਹਾ ਬਟ ਜੋ ਹਸਪਤਾਲ ਚ ਜਾਏਗਾ ਤਾਂ ਸਾਡੇ ਕੋਲ ਹਸਪਤਾਲ ਤੇ ਅਸੀਂ ਪ੍ਰੋਵੀਜ਼ਨ ਕਰਦੇ ਆਂ ਫਿਰ ਉਹਦਾ ਮੌਕੇ ਤੇ ਕਾਰਡ ਬਣਾ ਕੇ ਉਹਦਾ ਲਾਜ਼ਮੀ ਫਰੀ ਕਰਾਉਂਦੇ ਆਂ ਸਰ 10 ਲੱਖ ਦੀ ਸਕੀਮ ਤੇ ਜਰੂਰ ਸ਼ੁਰੂ ਕਰ ਦਿੱਤੀ ਹੈ ਪਰ ਅਵੇਅਰਨੈਸ ਦੀ ਕਿਤਨਾ ਕਿਤੇ ਕਮੀ ਰਹੀ ਹੈ ਮਰੀਜ਼ ਹਜੇ ਵੀ ਕਹਿ ਰਹੇ ਨੇ ਕਿ ਇਹ ਕਾਰਡ ਜਰੂਰ ਬਣਾਇਆ ਇਹਨੇ ਪਰ ਸਾਨੂੰ ਕਲੀਅਰ ਦੱਸਿਆ ਨਹੀਂ ਜਾ ਰਿਹਾ ਕਿ ਕਿਹੜੀ ਕਿਹੜੇ ਦਵਾਈਆਂ ਜਾਂ ਕਿ ਕਿਸ ਤ ਮੈਂ ਜਿਹੜਾ ਹੈਗਾ ਇਹ ਕਮੀ ਮੀਡੀਆ ਪੂਰੀ ਕਰ ਸਕਦਾ ਜੀ ਸਾਡਾ ਸੁਨੇਹਾ ਤੁਸੀਂ ਹਰ ਘਰ ਤੱਕ ਪਹੁੰਚਾ ਸਕਦੇ ਹੋ ਇਹਦੇ ਵਿੱਚ ਮੈਂ ਇਹ ਗੱਲ ਬੜਾ ਤੁਹਾਡਾ ਬਹੁਤ ਵਧੀਆ ਸਵਾਲ ਹੈ ਜੀ ਇਹਦਾ ਜਵਾਬ ਸੁਣਨ ਵਾਲਾ ਇਹਦੇ ਵਿੱਚ ਦੋ ਤਰ੍ਹਾਂ ਦੇ ਹਸਪਤਾਲ ਹੈ ਇੱਕ ਤਾਂ ਹੈਗੇ ਸਰਕਾਰੀ ਹਸਪਤਾਲ ਨਾਲ ਹੋਗੇ ਮੈਡੀਕਲ ਕਾਲਜ ਇੱਕ ਆਗੇ ਪ੍ਰਾਈਵੇਟ ਹਸਪਤਾਲ ਜਿਹੜੇ ਤਾਂ ਸਰਕਾਰੀ ਹਸਪਤਾਲ ਚ ਆ ਉਹਦੇ ਚ ਜਿਹੜੀ ਮਰਜ਼ੀ ਬਿਮਾਰੀ ਹੋਵੇ ਬੰਦਾ ਪੰਜਾਬ ਦਾ ਚਾਹੀਦਾ ਜਿਹੜੀ ਮਰਜ਼ੀ ਉਹਦੀ ਉਮਰ ਹੋਵੇ ਧਰਮ ਜਾਤ ਕੋਈ ਕ੍ਰਾਈਟਰੀਆ ਨਹੀਂ ਹਰ ਬਿਮਾਰੀ ਦਾ ਇਲਾਜ ਹੋਊਗਾ 100% ਫ੍ਰੀ ਹੋਏਗਾ ਜਿਹੜੇ ਪ੍ਰਾਈਵੇਟ ਹਸਪਤਾਲ ਆ ਉਹਦੇ ਵਿੱਚ ਸਿਰਫ ਜਿਹੜੇ ਹੈਗੇ ਆ 98 ਪੈਕੇਜ ਅਸੀਂ ਉਹਨੂੰ ਕਹਿੰਦੇ ਆ 2200 ਉੱਥੇ ਵੀ ਫ੍ਰੀ ਹੈ ਬਟ 98 ਜਿਹੜੇ ਕੁਝ ਇੱਕ ਅਸੀਂ ਰਿਜ਼ਰਵ ਕੀਤੇ ਜਿਵੇਂ ਮੈਂ ਮਿਸਾਲ ਦੇ ਤੌਰ ਤੇ ਕਹਿੰਨਾ ਵੀ ਜਿਵੇਂ ਗੋਡਿਆਂ ਦਾ ਆਪਰੇਸ਼ਨ ਕਰਨਾ ਉਹ ਰਿਜ਼ਰਵ ਪੈਕੇਜ ਹੈ ਉਥੇ ਸਰਕਾਰੀ ਚ ਕਰਾ ਸਕਦੇ ਹੋ ਇਸੇ ਤਰ੍ਹਾਂ ਸੇਜ਼ੀਅਨ ਕਿਉਂਕਿ ਇਹ ਤੁਹਾਨੂੰ ਯਾਦ ਹੋਣਾ ਕਿ 36 ਗੜ ਚ ਹੋਇਆ ਸੀ ਉਹਨਾਂ ਸਾਰਿਆਂ ਦੇ ਬੱਚੇ ਤਾਂ ਨਹੀਂ ਕੱਢਦਿਆਂ ਨਾਲ ਕਿਉਂਕਿ ਪੈਸੇ ਵੱਧ ਮਿਲਦੇ ਸੀ ਸੋ ਕੁਝ ਇੱਕ ਪੈਕੇਜ ਆ ਜਿੱਥੇ ਜਿਹੜਾ ਸੀਗਾ ਵੀ ਸਾਨੂੰ ਜਾਂ ਉਹਨਾਂ ਲਈ ਵਾਇਬਲ ਨਹੀਂ ਹੈ ਜਾਂ ਉਹਨਾਂ ਦਾ ਮਿਸਯੂਜ਼ ਹੋ ਸਿਰਫ 98 ਪੈਕੇਜ ਆ ਉਹ ਮੈਂ ਰਿਵਿਊ ਕਰ ਰਿਆ ਉਹ ਅਸੀਂ ਹੋਰ ਜ਼ਿਆਦਾ ਐਡ ਕਰਨ ਜਾ ਰਹੇ ਆ ਡਾਕਟਰਾਂ ਨਾਲ ਸਲਾਹ ਕਰ ਰਹੇ ਆ ਅਮਰੀਜਾਂ ਤੋਂ ਫੀਡਬੈਕ ਲੈ ਰਹੇ ਆ ਕਿ ਸਾਨੂੰ ਆ ਆ ਵਾਲੀ ਸੁਵਿਧਾ ਵੀ ਸਾਨੂੰ ਦੇ ਦਿਓ ਉਹ ਵੀ ਦੇ ਦਾਂਗੇ ਅਸੀਂ ਉਹ ਅਸੀਂ ਹੋਰ ਘਟਾ ਦਾਂਗੇ ਬਾਕੀ ਜਿਹੜਾ ਨੈਸ਼ਨਲ ਲੈਵਲ ਤੇ ਬਾਕੀ ਸਟੇਟਸ ਦੇ ਵਿੱਚ ਕਿਤੇ 400 ਆ ਕਿਤੇ 5000 ਰਿਸਰਵ ਪੈਕੇਜ ਸਾਡੇ ਸਿਰਫ 98 ਆ ਉਹਦੀ ਮੈਂ ਲਿਸਟ ਜਾਰੀ ਕਰ ਚੁੱਕਿਆ ਮੀਡੀਆ ਨਾਲ ਵੀ ਸ਼ੇਅਰ ਕਰ ਚੁੱਕਿਆ ਤੁਹਾਡੇ ਨਾਲ ਵੀ ਸਾਰਿਆਂ ਨਾਲ ਭਰਾਮਣੇ ਸ਼ੇਅਰ ਕਰ ਦਾਂਗਾ ਇਕੱਲੇ ਇਕੱਲੇ ਬੰਦੇ ਤੱਕ ਪਹੁੰਚਾ ਦਿਓ ਦੋ ਚੀਜ਼ਾਂ ਸ਼ੇਅਰ ਕਰ ਰਿਆ ਮੈਂ ਮੇਰੀ ਮੇਰੀ ਜਿਹੜੀ ਫੇਸਬ ਮਰੀਜ਼ਾਂ ਨੇ ਸੋਸ਼ਲ ਮੀਡੀਆ ਹੈਂਡਲ ਆ ਉਹਨਾਂ ਤੇ ਵੀ ਜਾ ਕੇ ਦੇਖ ਸਕਦੇ ਆ ਉਹਦੇ ਵਿੱਚ ਇੱਕ ਤਾਂ ਹੈਗਾ ਜਿਹੜੇ ਲਿਸਟ ਆਫ ਅੰਪੈਨਲਡ ਹਸਪਤਲ ਜਿਹੜਾ ਇਹ ਵਲੰਟੀਅਰ ਆ ਮਤਲਬ ਜੇ ਬੰਦਾ ਕੋਈ ਵਲੰਟੀਅਰ ਨਹੀਂ ਕਰਦਾ ਹਸਪਤਲ ਨਹੀਂ ਹੋਇਆ ਹੋ ਸਕਦਾ ਉਹ ਬਾਅਦ ਵਿੱਚ ਰਜਿਸਟਰ ਹੋਵੇ ਹੁਣ ਸਾਰਿਆਂ ਨੂੰ ਹੋਣਾ ਪਏਗਾ ਲਿਸਟ ਆਫ ਇਹ ਦੇਖ ਲਓ ਵੀ ਹਸਪਤਲ ਅੰਪੈਨਲਡ ਹੈ ਉਹ ਵਾਲਾ ਪੈਕੇਜ ਉਹਨਾਂ ਕੋਲ ਹੈ ਆਦਰਵਾਇਜ਼ ਆਪਾਂ ਜਿਹੜੀ ਆਪਣੇ ਜਿਹੜੀ ਹੈ ਕਹਿੰਨਾ ਬਹੁਤ ਸਾਰੇ ਇਹਦੇ ਨਾਲ ਝਗੜੇ ਨਹੀਂ ਹੋਣਗੇ ਔਰ ਇਹ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਭ ਦੀ ਸਕੀਮ ਆ ਇਹਦੇ ਵਿੱਚ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹਨਾ ਇਹ ਮਰੀਜ਼ਾਂ ਵਾਸਤੇ ਤਾਂ ਵਰਦਾਨ ਮੈਂ ਹਰ ਰੋਜ਼ ਮੇਰੇ ਕੋਲ ਦੋ ਤਿੰਨ ਫੋਨ ਆਉਂਦੇ ਆ ਜੀ ਸਾਡੇ ਬੰਦੇ ਦਾ ਐਕਸੀਡੈਂਟ ਹੋਇਆ ਸੀਗਾ ਪ੍ਰਾਈਵੇਟ ਹਸਪਤਾਲ ਚ ਦਾਖਲ ਹੋ ਗਿਆ 17 ਲੱਖ ਰੁਪਏ ਦਾ ਬਿੱਲ ਹੈ 10 ਲੱਖ ਰੁਪਏ ਦਾ ਬਿੱਲ ਹੈ ਅਸੀਂ 8 ਲੱਖ ਰੁਪਇਆ 12 ਲੱਖ ਰੁਪਇਆ ਜਮ੍ਹਾਂ ਕਰਾ ਚੁੱਕਿਆ ਤੁਹਾਨੂੰ ਲਾਸ਼ ਨਹੀਂ ਦੇ ਰਹੇ ਬੰਦਾ ਸਾਡਾ ਮਰ ਗਿਆ ਬੰਦਾ ਮਰ ਗਿਆ ਜੀ ਪਰਿਵਾਰ ਕਰਜ਼ਾ ਚੁੱਕ ਚੁੱਕਿਆ ਲਾਸ਼ ਹਸਪਤਾਲ ਚ ਪਈ ਆ ਇਹ ਮਤਲਬ ਕੋਈ ਛੋਟੀ ਗੱਲ ਨਹੀਂ ਆ ਜੀ ਜਿਹੜੇ ਜਿਹੜੇ ਚਾਹੇ ਉਹ ਕਿਸਾਨ ਆ ਮਜ਼ਦੂਰ ਆ ਇਵਨ ਕਰਮਚਾਰੀ ਆ ਜਾ ਜਿਹੜੇ ਵਪਾਰੀ ਆ ਛੋਟੇ ਵਪਾਰੀ ਆ ਉਹਨਾਂ ਵਾਸਤੇ ਬਹੁਤ ਵੱਡਾ ਵਰਦਾਨ ਆ ਬਟ ਇਹਦੇ ਨਾਲ ਨਾਲ ਜਿਹੜਾ ਸਾਡਾ ਯੂਥ ਆ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਕਾਰਡ ਬੜਾਣੇ ਆ ਅਸੀਂ 23 ਰੁਪਏ ਉਹਦੇ 20 ਰੁਪਏ ਪਹਿਲਾਂ 3 ਰੁਪਏ ਜਦੋਂ ਕਾਰਡ ਉਹਨਾਂ ਨੇ ਲੋਕਾਂ ਦੇ ਘਰ ਜਾ ਕੇ ਦੇਖ ਕੇ ਆਣਾ ਅਸੀਂ ਉਹਨਾਂ ਨੂੰ ਇਮੀਡੀਏਟਲੀ 20 ਰੁਪਏ ਲਾ ਕੇ ਚੱਲੋ ਤੇ ਜਿਹੜੇ ਵੀ ਬੱਚੇ ਕੋਲੇ ਲੈਪਟਾਪ ਹੈਗਾ ਉਹ ਸਾਡੇ ਕੋਲੇ ਆ ਜਾਓ ਤੁਸੀਂ ਸਾਡੇ ਜਿਹੜੇ ਸਿਹਤ ਮੈਕਮੇਂ ਦੇ ਸਾਡੇ ਸਿਵਲ ਸਰਜਨ ਨੂੰ ਡਿਪਟੀ ਕਮਿਸ਼ਨਰ ਆਫਿਸ ਨੂੰ ਸਾਡੇ ਜਿਹੜੇ ਤੁਹਾਡੇ ਚੁਣੇ ਹੋਏ ਪ੍ਰਤੀਨਿਧੀ ਆ ਜਾਂ ਜਿਹੜੇ ਯੂਥ ਦੇ ਕੋਆਰਡੀਨੇਟਰ ਆ ਜਿਹੜੇ ਸਾਡਾ ਸਟੇਟ ਦਾ ਯੂਥ ਵਿੰਗ ਆ ਜਿਹੜਾ ਜਿਹੜਾ ਆਪਣਾ ਯੂਥ ਡਵੈਲਪਮੈਂਟ ਬੋਰਡ ਆ ਜਿਹੜਾ ਕਿ ਸਰਕਾਰ ਦਾ ਇੱਕ ਵਿੰਗ ਆ ਉਹਦੇ ਕਿਸੇ ਵੀ ਕਰਮਚਾਰੀ ਨੂੰ ਕਿਸੇ ਨੂੰ ਵੀ ਤੁਸੀਂ ਅਪਰੋਚ ਕਰ ਸਕਦੇ ਹੋ ਤੁਸੀਂ ਸਾਡੇ ਕੋਲ ਲੈਪਟਾਪ ਲੈ ਕੇ ਆਓ ਜੇ ਤੁਸੀਂ ਪੜ੍ਹਦੇ ਹੋ ਜੇ ਹਾਊਸ ਵਾਈਫ ਹੋ ਲੇਕਿਨ ਤੁਹਾਨੂੰ ਕੰਪਿਊਟਰ ਦਾ ਕੰਮ ਆਂਦਾ ਤੇ ਅਸੀਂ ਤੁਹਾਨੂੰ ਤੁਸੀਂ ਘੱਟੋ ਘੱਟ ਵੀ 800 ਤੋਂ 1000 ਰੁਪਿਆ ਰੋਜ਼ ਕਮਾਓਗੇ ਔਰ ਇਸ ਤੋਂ ਬਾਅਦ ਅਸੀਂ ਬਹੁਤ ਸਾਰੇ ਸਿਹਤ ਮਿਤਰਾਸ ਜਿਹਨਾਂ ਨੇ ਹਸਪੀਟਲ ਦੇ ਕਲੇਮ ਸੈਟਲ ਕਰਨੇ ਆ ਉਹਨਾਂ ਦੇ ਬਿੱਲ ਭਰਨੇ ਆ ਸਾਰਾ ਕੁਝ ਪ੍ਰੋਸੈਸ ਕਰਨੀ ਆ ਡਾਟਾ ਐਂਟਰੀ ਕਰਨੀ ਆ ਵੇਰੀਫਿਕੇਸ਼ਨ ਕਰਨੀ ਆ ਸੋ ਅਸੀਂ ਬਹੁਤ ਸਾਰੇ ਸਿਹਤ ਮਿਤਰਾਸ ਬਣਾਣੇ ਆ ਜਿਹੜੇ ਬੈਸਟ ਪਰਫਾਰਮਰ ਹੋਣਗੇ ਅਸੀਂ ਉਹਨਾਂ ਨੂੰ ਜੋਬਸ ਵੀ ਦੇਵਾਂਗੇ ਸੋ ਇਹਦੇ ਨਾਲ ਹਜ਼ਾਰਾਂ ਜੋਬਸ ਵੀ ਕ੍ਰੀਏਟ ਹੋਣਗੀਆਂ ਜਿਹੜੇ ਸਾਡੇ ਪੈਨਸ਼ਨਰਸ ਆ ਜਾਂ ਜਿਹੜੇ EMPLOYEES ਆ ਗਿਆ ਉਹਨਾਂ ਦੀ ਰੀਇਮਬਰਸਮੈਂਟ ਹੁੰਦੀ ਸੀ ਪਹਿਲਾਂ ਉਹ ਇਲਾਜ ਕਰਾਉਂਦੇ ਆ ਜੀ ਫਿਰ ਉਹ ਬਿੱਲ ਲੈਣ ਵਾਸਤੇ ਚੱਕਰ ਮਾਰਦੇ ਆ ਫਿਰ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਂਦੇ ਆ ਫਿਰ ਉਹ ਆਪਣੇ ਮੈਡਿਕਲ ਨੂੰ ਫਿਰ ਉਹ ਹੈਲਥ ਨੈਕ ਨੂੰ ਜਾਂਦਾ ਫਿਰ ਉਹ ਬਿਨ ਪਾਸ ਹੋ ਕੇ ਆਉਂਦਾ ਅਲਟੀਮੇਟਲੀ ਉਹਨਾਂ ਨੂੰ 60 70 50 60 70 ਪਰਸੈਂਟ ਪੈਸੇ ਮਿਲਦੇ ਆ ਉਹ ਸਾਰਿਆਂ ਵਾਸਤੇ ਵੀ ਉਹ ਇਹਦੇ ਵਿੱਚ ਕਵਰਡ ਆ ਉਹਦੇ ਨਾਲ ਸਾਰੀ ਸਾਰੀ ਜਿਹੜੀ ਜਿਹੜੀ ਲੋਕਾਂ ਦੀ ਬੌਦਰੇਸ਼ਨ ਔਰ ਜਿਹੜੀ ਵੀ ਉਹਦੇ ਚ ਕਰਪਸ਼ਨ ਹੁੰਦੀ ਸੀ ਸਾਡਾ ਮੈਨ ਪਾਵਰ ਬਹੁਤ ਲੱਗਦੀ ਸੀ ਉਹਦੇ ਉੱਤੇ ਉਹ ਸਾਰਾ ਖਤਮ ਹੋ ਜਾਏਗਾ ਲੇਕਿਨ ਦੇਖੋ ਤੇ 10 ਲੱਖ ਤੋਂ ਵੱਧ ਖਰਚਾ ਹੁੰਦਾ ਸਰਕਾਰੀ ਕਰਮਚਾਰੀ ਦਾ ਚਾਹੇ ਪ੍ਰੈਸ਼ਰਸ ਦਾ ਉਹ ਕਲੇਮ ਕਰ ਸਕਦਾ ਬਹੁ ਕਿ ਪੰਜਾਬ ਦੇ ਵਿੱਚ ਵੀ ਅਸੀਂ ਬਾਹਰ ਦੇ ਹੁਣ ਚਾਈ ਕੀਤਾ ਕਿ ਬਹੁਤ ਸਾਰੀਆਂ ਦਵਾਈਆਂ ਮੰਨੋਂ ਪੰਜ ਦਵਾਈਆਂ ਡਾਕਟਰ ਸਾਹਿਬ ਨੇ ਦਿੱਤੀਆਂ ਉਹ ਕਹਿੰਦੀ 3 ਮਿੰਟ ਗਿਆ ਦੋ ਬਾਹਰ ਚਾਰ ਲਿਖਤੀਆਂ ਉਹ ਕਹਿੰਦੀ ਦੋ ਇਥੇ ਡਿੰਗੀਆਂ ਦੋ ਬਾਹਰ ਮਤਲਬ ਇਹ ਚੀਜ਼ ਅਜੇ ਵੀ ਕਿਤਨੇ ਕਿਤੇ ਚੱਲ ਰਹੀ ਹੈ ਸਰ ਨਾਲ ਚ ਕੈਡ ਕਰਨਾ ਹਾਂਜੀ ਰਾਤ ਨੂੰ ਤਕਰੀਬਨ ਜਿਹੜੇ ਕੈਂਟੀਨ ਦੇ ਨਾਲ ਗੇਟ ਨੇ ਉਹ ਬੰਦ ਹੁੰਦੇ ਨੇਗੇ ਕੋਈ ਸਿਕਿਉਰਟੀ ਪਰਪਸ ਹੋ ਸਕਦਾ ਹੈ ਔਰ ਕਈ ਵਾਰੀ ਕੀ ਹੁੰਦਾ ਹੈ ਕਿ ਜੋ ਪੇਸ਼ੈਂਟ ਆਇਆ ਸੀ ਸਰ ਉਹ ਦਾ ਗੇਟ ਟੱਪ ਕੇ ਬਾਹਰ ਲੈ ਕੇ ਜਾ ਰਿਹਾ ਸੀਗਾ ਬੀਕ ਦਿਨ ਪੈਂਦਾ ਨਹੀਂ ਗੱਲ ਕਿਸੇ ਵਾਸਤੇ ਸਿਰ ਮੈਡੀਸਨ ਲੈਣ ਵਾਸਤੇ ਜਿਸ ਤਰ੍ਹਾਂ ਉਹ ਪੜਣਾ ਜੀ ਨੇ ਕਿਹਾ ਉਹਨੂੰ ਮੈਡੀਸਨ ਅੰਦਰ ਨਹੀਂ ਜੀ ਮਿਲੀ ਤੇ ਉਹ ਕੰਦ ਟੱਪ ਕੇ ਨਾ ਬਾਹਰ ਗਿਆ ਤੇ ਮੈਂ ਉਹਨੂੰ ਪੁੱਛਿਆ ਮੈਂ ਕੀ ਕਹਿੰਦਾ ਜੀ ਅੰਦਰ ਨਹੀਂ ਮਿਲੂ ਦਵਾਈ ਨਹੀਂ ਮਿਲੀ ਮੈਂ ਦੋਨਾਂ ਦਾ ਜਵਾਬ ਇਕੱਠੇ ਦੇ ਦਿੰਦਾ ਇੱਕ ਤਾਂ ਮੈਂ ਗੱਲ ਦੁਬਾਰਾ ਕਲੀਅਰ ਕਰ ਰਿਹਾ ਜੀ ਇਹ ਉਹ ਇਹ ਹੈਗੀ ਆ ਵੀ ਜਿਹੜਾ ਸਾਡਾ ਮhalla clinic ਆ ਆਮ ਆਦਮੀ clinic ਆ ਜਿਹਨੂੰ ਪ੍ਰਾਇਮਰੀ ਕੇਅਰ ਕਹਿੰਦੇ ਆ ਉਹਦੇ ਚ 107 ਦਵਾਈਆਂ ਮਿਲਦੀਆਂ ਔਰ ਉਹ ਮਿਲਦੀਆਂ ਟੈਸਟ ਹੋਣੇ ਆ 47 ਉਹ ਹੋ ਰਹੇ ਆ ਜਿਹੜੇ ਸਾਡੇ ਜ਼ਿਲ੍ਹਾ ਹਸਪਤਾਲ ਔਰ ਜਿਹੜੇ ਸਾਡੇ ਸਬਡਿਵੀਜ਼ਨ ਹਸਪਤਾਲ ਆ ਜਾਂ ਸੀਐਸਸੀ ਆ ਜਿਹਨੂੰ ਸੈਕੰਡਰੀ ਕੇਅਰ ਕਹਿੰਦੇ ਆ ਉਹਦੇ ਵਿੱਚ ਸਾਡੀਆਂ ਤਕਰੀਬਨ ਪਹਿਲਾਂ ਬਹੁਤ 170 ਹੁੰਦੀਆਂ ਸੀ ਹੁਣ 350 ਹੋ ਗਿਆ ਸਾਡੀਆਂ ਸਾਰੀਆਂ ਦਵਾਈਆਂ ਉੱਥੇ ਮਿਲਦੀਆਂ ਜੇ ਨਹੀਂ ਆ ਤਾਂ ਉੱਥੇ ਡਾਕਟਰ ਨੇ ਫੀਸ ਤੇ ਦੇਣੇ ਉਹ بڑی ਮੈਡੀਸਨ ਦੀ ਗੱਲ ਕਰਦਾ ਹਾਂ ਤੇ ਜਿਹੜਾ ਹੈਗਾ ਹੁਣ ਇਸ ਜਿਹੜੀ 10 ਲੱਖ ਦੀ ਯੋਜਨਾ ਇਹਦੇ ਨਾਲ ਤਾਂ ਸਾਰਾ ਚੱਕਰ ਹੀ ਖਤਮ ਹੋ ਗਿਆ ਜਿਹੜੇ ਪੇਸ਼ੈਂਟ ਦਾਖਲ ਹੈ ਰਾਤ ਨੂੰ ਤਾਂ ਦਾਖਲ ਪੇਸ਼ੈਂਟ ਹੀ ਜਾਏਗਾ ਨਾ ਇੱਕ ਤਾਂ ਤੁਹਾਡੇ ਸੌਭਦਾ ਸੈਂਟਰ ਸਾਹਮਣੇ ਬਣ ਗਿਆ ਹੋਇਆ ਉਹਦੇ ਚ ਦੁਕਾਨ 24 ਘੰਟੇ ਖੁੱਲੀ ਹੁੰਦੀ ਹੈ ਹਾਂਜੀ ਇਟ ਇਜ਼ 24/7 ਮੈਂ ਦੇਖੋ ਦੁਬਾਰਾ ਚੈੱਕ ਕੀਤਾ ਹਾਲਾਂਕਿ ਮੈਨੂੰ ਪਤਾ ਸੀ ਕਿ 24 ਘੰਟੇ ਖੁੱਲੀ ਹੁੰਦੀ ਹੈ ਅਸੀਂ ਉਹ ਵੀ ਸਹੂਲਤ ਕੀਤੀ ਆ ਸੁਭਦਾ ਸੈਂਟਰ ਅਸੀਂ ਸਾਰੇ ਸਰਕਾਰੀ ਹਸਪਤਾਲਾਂ ਚ ਬਣਾ ਰਹੇ ਹਾਂ ਜਿੱਥੇ ਮੈਡੀਸਨ ਸ਼ਾਪ ਹੋਏਗੀ 24 ਘੰਟੇ ਖੁੱਲੀ ਹੋਏਗੀ ਜਿਹੜਾ ਮਰੀਜ਼ ਆ ਉਹਨੇ ਦਵਾਈ ਖਰੀਦਣੀ ਨਹੀਂ ਉਹ ਆਪਣਾ ਸਾਡਾ ਇੰਟਰਨਲ ਮੈਕਨਿਜ਼ਮ ਹੋਏਗਾ ਦਵਾਈ ਉੱਥੋਂ ਆ ਜਾਏਗੀ ਔਰ ਜਦੋਂ ਪੈਸੇ ਆਣਗੇ ਉਹ ਸਾਰਿਆਂ ਦੇ ਖਾਤਿਆਂ ਦੇ ਵਿੱਚ ਪਾ ਦੇਣਗੇ ਉਹ ਦਿਲੇਰੇਜ਼ ਕਰਨਗੇ ਜਿਹੜਾ ਓਪੀਡੀ ਦਾ ਹੈਗਾ ਅਸੀਂ ਮੈਡੀਕਲ ਕਾਲਜਾਂ ਦੇ ਵਿੱਚ ਟਰਸ਼ੀ ਕੇਅਰ ਦੇ ਵਿੱਚ ਉਹਦੇ ਕਈ ਕਾਰਨ ਆ ਜੀ ਸਾਡੇ ਕੋਲੇ ਬਾਹਰੋਂ ਦੂਜੇ ਸਟੇਟ ਤੋਂ ਪੇਸ਼ੈਂਟ ਆਉਂਦੇ ਆ ਦੂਜਾ ਹੁੰਦਾ ਉਹਦੇ ਚ ਕਾਫੀ ਕੁਝ ਹੁੰਦਾ ਇੱਥੇ ਓਪੀਡੀ ਦੀ ਦਵਾਈ ਜਿਹੜੀ ਹੈਗੀ ਆ ਉਹ ਅਸੀਂ ਜਿਹੜੇ ਪੰਜਾਬ ਦੇ ਬੰਦੇ ਆ ਉਹ ਇਥੋਂ ਪਰਚੇ ਕਰਾ ਕੇ ਆਪਣਾ ਇਲਾਜ ਕਰਾ ਕੇ ਆਪਣੇ ਜਿਹੜਾ ਜ਼ਿਲ੍ਹਾ ਹਸਪਤਾਲ ਉਹ ਜਿਹੜਾ ਉਹਦਾ ਨੀਰਸ ਸਰਕਾਰੀ ਹਸਪਤਾਲ ਉੱਥੇ ਜਾ ਕੇ ਦਵਾਈ ਲੈ ਸਕਦੇ ਆ ਸਰ ਵੋਟਰ ਕਾਰਡ ਦੀ ਜ਼ਰੂਰਤ ਹੈ ਜੀ ਇਹਦੇ ਵਾਸਤੇ ਵੋਟਰ ਕਾਰਡ ਜ਼ਰੂਰੀ ਆ ਜੀ ਦੋ ਡਾਕੂਮੈਂਟ ਰੱਖਿਆ ਸੀ ਇੱਕ ਆਧਾਰ ਕਾਰਡ ਹੈ ਇੱਕ ਵੋਟਰ ਕਾਰਡ ਆ ਜਿਹੜਾ ਬੱਚਾ ਛੋਟਾ ਜਿਹਦਾ ਜਿਹਦਾ ਵੋਟਰ ਕਾਰਡ ਨਹੀਂ ਮਿਲਿਆ ਉਹਦਾ ਜਨਮ ਦਾ ਸਰਟੀਫਿਕੇਟ ਮਾਪੇ ਵੋਟਰ ਕਾਰਡ ਨਾ ਹੋਵੇ ਤਾਂ ਇਹਦਾ ਇੱਕ ਫਾਇਦਾ ਵੀ ਹੋ ਰਿਹਾ ਜੀ ਅਸੀਂ ਵੋਟਰ ਕਾਰਡ ਬਣਾ ਦਨੇ ਹਫ਼ਤੇ ਬਾਅਦ ਉਹਦਾ ਕਾਰਡ ਬਣ ਜਾਂਦਾ ਇਹ ਨਹੀਂ ਕੋਈ ਕੰਪਲਸਰੀ ਹੈ ਅ ਜ਼ਰੂਰੀ ਹੈ ਜੀ ਉਹ ਜ਼ਰੂਰੀ ਹੈ ਜੀ ਕਿਉਂਕਿ ਕਿਉਂਕਿ ਜਿਹੜਾ ਤੁਹਾਨੂੰ ਇਹ ਅਧਿਕਾਰ ਮਿਲਿਆ ਹੈ ਨਾ ਜੀ ਚਾਹੇ ਤੁਹਾਨੂੰ ਸਿਹਤ ਦੀ ਸਹੂਲਤ ਮਿਲੀ ਆ ਬਿਜਲੀ ਦਾ ਬਿੱਲ ਜ਼ੀਰੋ ਹੋਇਆ ਔਰ ਜਿਹੜਾ ਹਸਪਤਾਲ ਦਾ ਬਿੱਲ ਜ਼ੀਰੋ ਹੋਇਆ ਜਾਂ ਤੁਹਾਡੇ ਕਿਸਾਨਾਂ ਨੂੰ ਪਾਣੀ ਮਿਲਿਆ ਜੇ ਜੇ 63 64 ਹਜ਼ਾਰ ਨੌਜਵਾਨਾਂ ਨੂੰ ਨੌਕਰੀ ਮਿਲੀ ਆ ਉਹ ਤੁਹਾਡੀ ਵੋਟ ਦੀ ਤਾਕਤ ਹੈ ਇਹਨੂੰ ਅੰਡਰ ਐਸਟੀਮੇਟ ਨਾ ਕਰੋ ਵੋਟ ਦੀ ਤਾਕਤ ਦਾ ਸਹੀ ਇਸਤੇਮਾਲ ਕਰੋ ਜੇ ਤੁਸੀਂ ਸਹੀ ਇਸਤੇਮਾਲ ਕੀਤਾ ਤਾਂ ਤੁਹਾਨੂੰ ਆ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ 20 ਚੀਜ਼ਾਂ ਹੋਰ ਬਣਾ ਸਕਦਾ ਠੀਕ ਹੈ ਸਾਡੇ ਹੁਣ ਇਸ ਮੁੱਖ ਮੰਤਰੀ ਸਹਿਯੋਜਨਾ ਦੇ ਨਾਲ ਮੱਲ ਹਜ਼ਾਰਾਂ ਜੌਬਸ ਕ੍ਰੀਏਟ ਹੋ ਰਹੀਆਂ ਇਸ ਕਰਕੇ ਮੈਂ ਕਹਿੰਦਾ ਕਿ ਬੱਚਿਆਂ ਨੂੰ ਵੀ ਇੱਕ ਤਾਂ ਗੋਲੀਆਂ ਤੋਂ ਦੂਰ ਰਹੋ ਨਸ਼ੇ ਵਾਲੀਆਂ ਤੋਂ ਵੀ ਚਲਾਣ ਵਾਲੀਆਂ ਤੋਂ ਵੀ ਲੈਪਟਾਪ ਦਾ ਜ਼ਮਾਨਾ AI ਦਾ ਜ਼ਮਾਨਾ ਲੈਪਟਾਪ ਚੁੱਕੋ ਸਾਡੇ ਕੋਲੇ ਆ ਜਾਓ ਜੇ ਨਹੀਂ ਹੋਏ ਤਾਂ ਅਸੀਂ ਉਹ ਵੀ ਦੇ ਦਾਂਗੇ ਸਾਰੀ ਇਕੁਪਮੈਂਟ ਦੇ ਦਾਂਗੇ ਅਸੀਂ ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਇਫ ਯੂ ਵਾਂਟ ਟੂ ਵਰਕ ਇਫ ਯੂ ਹੈਵ ਅ ਲੋਟ ਆਫ ਆਈ ਹੈਵ ਅ ਵਰਕ ਫੋਰ ਯੂ ਠੀਕ ਹੈ ਨਾਲੇ ਕੰਮ ਕਰੋ ਲੋਕਾਂ ਦੇ ਕਾਰ ਬਣਾਓ ਨਾਲੇ ਪੁੰਨ ਤੇ ਨਾਲੇ ਫੜ ਜਾਓ ਛੋਟੇ ਸਰ ਜਿੰਦਾ ਦੇ ਮਰੀਜ਼ ਚਰੂਨਾਂ ਦੇ ਲੇਕਿਨ ਉਹਨਾਂ ਦੇ ਜੇ ਪਰਿਵਾਰ ਨਾਲ ਤੇ ਰਹਿਣ ਵਾਸਤੇ ਜਾਂ ਸੌਣ ਵਾਸਤੇ ਜਗ੍ਹਾ ਨਹੀਂ ਹੈ ਉਹ ਖੂਬ ਪਾੜੀ ਚੋਂਦੇ ਆ ਸਾਡੇ ਕੋਲ ਨਾ ਪਿੱਛੇ ਇੱਕ ਧਰਮਸ਼ਾਲਾ ਹੈਗੀ ਆ ਸਰ ਇਹ ਗਾਈ ਨੀਵਾੜ ਦੀ ਕਿੰਨੇ ਲਿਫਟ 10 ਦਿਨ ਤੋਂ ਬੰਦ ਹੈ ਇਹ ਖੁਦ ਸਾਡਾ ਕੈਂਪਰ 10 ਦਿਨ ਤੋਂ ਤਾਂ ਨਹੀਂ ਹੋਣੀ ਚਾਹੀਦੀ ਅੰਨੀ ਤਾਂ 3 ਦਿਨ ਲੱਗਣੀ ਚਾਹੀਦੀ 10 ਦਿਨ ਤੋਂ ਹੈ ਨਹੀਂ 10 10 ਲਿਫਟਾਂ ਆਏ ਹੈਂ ਖਰਾਬ ਹੈ ਇੱਕ ਚੱਲ ਰਹੀ ਹੈ ਜੀ ਉਹ ਤਾਂ ਬਰਕਤ ਦੋ ਵਾਰ